ਜਮਾਤ ਪੰਜਵੀਂ, ਵਿਸ਼ਾ ਗਣਿਤ, ਅਭਿਆਸ ਛੇ ਪੁਆਇੰਟ ਚਾਰ। ਆਨੰਦ ਨੇ ਦੋ ਕਿਲੋਗ੍ਰਾਮ ਤਿੰਨ ਸੌ ਪੰਜਾਹ ਗ੍ਰਾਮ ਪਿਆਜ਼, ਇੱਕ ਕਿਲੋਗ੍ਰਾਮ ਸੱਤ ਸੌ ਪੰਜਾਹ ਗ੍ਰਾਮ ਆਲੂ ਖਰੀਦੇ। ਉਸ ਨੇ ਕਿੰਨੀ ਸਬਜ਼ੀ ਖਰੀਦੀ? ਆਨੰਦ ਨੇ ਦੋ ਕਿਲੋਗ੍ਰਾਮ ਤਿੰਨ ਸੌ ਪੰਜਾਹ ਗ੍ਰਾਮ ਪਿਆਜ਼ ਅਤੇ ਇੱਕ ਕਿਲੋਗ੍ਰਾਮ ਸੱਤ ਸੌ ਪੰਜਾਹ ਗ੍ਰਾਮ ਆਲੂ ਖਰੀਦੇ। ਉਸ ਦੁਆਰਾ ਖਰੀਦੀ ਸਬਜ਼ੀ ਦੀ ਮਾਤਰਾ ਪਤਾ ਕਰਨ ਲਈ ਇਹਨਾਂ ਮਾਤਰਾਵਾਂ ਦਾ ਜੋੜ ਕਰਦੇ ਹਾਂ। ਇਸ ਤਰ੍ਹਾਂ ਆਨੰਦ ਨੇ ਚਾਰ ਕਿਲੋਗ੍ਰਾਮ ਇੱਕ ਸੌ ਗ੍ਰਾਮ ਸਬਜ਼ੀ ਖਰੀਦੀ। ਅਜੇ ਨੇ ਇੱਕ ਸੌ ਪੰਜਾਹ ਕਿਲੋਮੀਟਰ ਚਾਰ ਸੌ ਮੀਟਰ ਦਾ ਸਫ਼ਰ ਬੱਸ ਦੁਆਰਾ, ਇੱਕ ਸੌ ਵੀਹ ਕਿਲੋਮੀਟਰ ਛੇ ਸੌ ਪੰਜਾਹ ਮੀਟਰ ਦਾ ਸਫ਼ਰ ਟੈਕਸੀ ਦੁਆਰਾ ਤੈਅ ਕੀਤਾ। ਉਸਨੇ ਕਿੰਨੀ ਦੂਰੀ ਤੈਅ ਕੀਤੀ? ਅਜੇ ਨੇ ਬੱਸ ਦੁਆਰਾ ਇੱਕ ਸੌ ਪੰਜਾਹ ਕਿਲੋਮੀਟਰ ਚਾਰ ਸੌ ਮੀਟਰ ਅਤੇ ਟੈਕਸੀ ਦੁਆਰਾ ਇੱਕ ਸੌ ਵੀਹ ਕਿਲੋਮੀਟਰ ਛੇ ਸੌ ਪੰਜਾਹ ਮੀਟਰ ਦੀ ਦੂਰੀ ਤੈਅ ਕੀਤੀ। ਇਸ ਤਰ੍ਹਾਂ ਅਜੇ ਨੇ ਦੋ ਸੌ ਇਕੱਤਰ ਕਿਲੋਮੀਟਰ ਪੰਜਾਹ ਮੀਟਰ ਦਾ ਸਫ਼ਰ ਤੈਅ ਕੀਤਾ। ਤਿੰਨ ਬਰਤਨਾਂ ਵਿੱਚ ਤੇਲ ਦੀ ਮਾਤਰਾ ਕ੍ਰਮਵਾਰ ਦਸ ਲੀਟਰ ਤਿੰਨ ਸੌ ਪੰਜਾਹ ਮਿਲੀਲੀਟਰ, ਨੌ ਲੀਟਰ ਅੱਠ ਸੌ ਪੰਜਾਹ ਮਿਲੀਲੀਟਰ ਅਤੇ ਗਿਆਰਾਂ ਲੀਟਰ ਹੈ। ਤਿੰਨਾਂ ਬਰਤਨਾਂ ਵਿੱਚ ਤੇਲ ਦੀ ਕੁੱਲ ਮਾਤਰਾ ਪਤਾ ਕਰੋ। ਪਹਿਲੇ ਬਰਤਨ ਵਿੱਚ ਤੇਲ ਦੀ ਮਾਤਰਾ ਦਸ ਲੀਟਰ ਤਿੰਨ ਸੌ ਪੰਜਾਹ ਮਿਲੀਲੀਟਰ ਹੈ। ਦੂਸਰੇ ਬਰਤਨ ਵਿੱਚ ਤੇਲ ਦੀ ਮਾਤਰਾ ਨੌ ਲੀਟਰ ਅੱਠ ਸੌ ਪੰਜਾਹ ਮਿਲੀਲੀਟਰ ਹੈ ਅਤੇ ਤੀਸਰੇ ਬਰਤਨ ਵਿੱਚ ਤੇਲ ਦੀ ਮਾਤਰਾ ਗਿਆਰਾਂ ਲੀਟਰ ਹੈ। ਇਸ ਤਰ੍ਹਾਂ ਤਿੰਨਾਂ ਬਰਤਨਾਂ ਵਿੱਚ ਤੇਲ ਦੀ ਕੁੱਲ ਮਾਤਰਾ ਇਕੱਤੀ ਲੀਟਰ ਦੋ ਸੌ ਮਿਲੀਲੀਟਰ ਹੈ।
ਅਨੀਤਾ ਨੇ ਸੱਤ ਮੀਟਰ ਤੀਹ ਸੈਂਟੀਮੀਟਰ ਕੱਪੜਾ ਖਰੀਦਿਆ। ਉਸ ਨੇ ਆਪਣੇ ਸੂਟ ਲਈ ਦੋ ਮੀਟਰ ਪੰਜਾਹ ਸੈਂਟੀਮੀਟਰ ਕੱਪੜਾ ਵਰਤ ਲਿਆ। ਅਨੀਤਾ ਕੋਲ ਬਚੇ ਕੱਪੜੇ ਦੀ ਲੰਬਾਈ ਪਤਾ ਕਰੋ। ਅਨੀਤਾ ਨੇ ਸੱਤ ਮੀਟਰ ਤੀਹ ਸੈਂਟੀਮੀਟਰ ਕੱਪੜਾ ਖਰੀਦਿਆ। ਉਸਨੇ ਦੋ ਮੀਟਰ ਪੰਜਾਹ ਸੈਂਟੀਮੀਟਰ ਕੱਪੜਾ ਸੂਟ ਬਣਾਉਣ ਲਈ ਵਰਤਿਆ। ਇਸ ਤਰ੍ਹਾਂ ਅਨੀਤਾ ਕੋਲ ਚਾਰ ਮੀਟਰ ਅੱਸੀ ਸੈਂਟੀਮੀਟਰ ਕੱਪੜਾ ਬਚ ਗਿਆ। ਇੱਕ ਪਰਿਵਾਰ ਵਿੱਚ ਇੱਕ ਮਹੀਨੇ ਵਿੱਚ ਦਸ ਕਿਲੋਗ੍ਰਾਮ ਸੱਤ ਸੌ ਪੰਜਾਹ ਗ੍ਰਾਮ ਕਣਕ ਅਤੇ ਚਾਰ ਕਿਲੋਗ੍ਰਾਮ ਪੰਜ ਸੌ ਗ੍ਰਾਮ ਚਾਵਲ ਦੀ ਖਪਤ ਹੁੰਦੀ ਹੈ। ਕਣਕ ਅਤੇ ਚਾਵਲ ਦੀ ਖਪਤ ਦਾ ਅੰਤਰ ਪਤਾ ਕਰੋ। ਪਰਿਵਾਰ ਵਿੱਚ ਕਣਕ ਦੀ ਖਪਤ ਦਸ ਕਿਲੋਗ੍ਰਾਮ ਸੱਤ ਸੌ ਪੰਜਾਹ ਗ੍ਰਾਮ ਹੈ ਅਤੇ ਚਾਵਲ ਦੀ ਖਪਤ ਚਾਰ ਕਿਲੋਗ੍ਰਾਮ ਪੰਜ ਸੌ ਗ੍ਰਾਮ ਹੈ। ਮਹੀਨੇ ਵਿੱਚ ਕਣਕ ਅਤੇ ਚਾਵਲ ਦੀ ਖਪਤ ਵਿੱਚ ਅੰਤਰ ਛੇ ਕਿਲੋਗ੍ਰਾਮ ਦੋ ਸੌ ਪੰਜਾਹ ਗ੍ਰਾਮ ਹੈ।